ਟਾਲਾਚ ਅੰਮ੍ਰਿਤਸਰ ਉਤੇ ਸਟੀਲ ਇੰਡਸਟਰੀ ਚ ਲੱਗੀ ਭਿਆਨਕ ਅੱਗ ਲੱਖਾਂ ਦਾ ਪਿਆ ਨੁਕਸਾਨ ਟਾਲਾਚ ਅੰਮ੍ਰਿਤਸਰ ਰੋਡ ਤੇ ਮੌਜੂਦ ਸਵਾਤੀ ਸਟੀਲ ਇੰਡਸਟਰੀ ਅੰਦਰ ਅਚਾਨਕ ਭਿਆਨਕ ਅੱਗ ਲੱਗ ਗਈ ਰੈਸਟਰੀ ਅੰਦਰ ਪਏ ਤੇਲ ਦੇ ਟੈਂਕਰ ਚ ਜਿਸ ਵਿੱਚ 6000 ਲੀਟਰ ਤੇਲ ਸੀ ਨੂੰ ਅੱਗ ਭੈਣ ਨਾਲ ਲੱਖਾਂ ਦਾ ਨੁਕਸਾਨ ਹੋਇਆ ਹੈ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਵੱਲੋਂ ਅੱਗ ਤੇ ਬੁਸ਼ਕਤ ਨਾਲ ਕਾਬੂ ਪਾਇਆ ਗਿਆ ਮੇਰਾ सुरेंद्र ਲਾਲ ਹੈ ਜਿੰਦਲਾਲ ਜੀ ਕਿਸ ਨਾਮ ਦੀ ਵੇਦਕ੍ਰਿਸ਼ਤੀ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬੰਦਾ ईएससी एक्टिविटीज ਜਿਹੜੀ ਮਾਲ ਬਣਾਉਣੇ ਰੇਲਵੇ ਟ੍ਰੈਕ ਆਈਟਮਸ ਉਹ ਸਾਰੀ ਹੌਟ ਦੇ ਬੰਦੀ ਮਾਲ ਜਿਹੜਾ ਉੱਤੇ ਗਰਮ ਪੱਠੀ ਕਰਕੇ ਨਾ ਫਿਰ ਮਾਲ ਬਣਦਾ। ਤੋਂ ਅਚਾਨਕ ਜਿਹੜਾ ਨਾ ਸਿਰੇ ਚਲਦੇ-ਚਲਦੇ ਅੱਗ ਲੱਗ ਗਈ। ਕੁੰਚਿੰਗ ਆਇਲ। ਕੁੰਚਿੰਗ ਦਾ ਪੂਰਾ ਟੈਂਕ ਜਿਹੜਾ 6000 ਲੀਟਰ ਮਾਲ ਤੋਂ ਸੇ ਘਮੋ ਉੱਜ ਪੈਂਦਾ। ਕਬਨੇ 6000 ਤੋਂ ਵਾਧੇ ਪੈਂਦਾ। ਸਾਰਾ ਸੜ ਗਿਆ। ਕਿੰਨਾ ਕੁ ਨੁਕਸਾਨ ਆਇਆ? ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜਾ ਡਰਮ ਪੈਂਦੇ ਨੇ ਇੱਕ ਜੇ ਕਮਸਕ ਮੀਲਾ ਮਤਲਬ 1.5 ਲੱਖ ਰੁਪਏ ਦਾ ਕਮਸਕ ਮੀਲਾ ਜਿਹੜਾ ਸੜ ਜਾ ਹਾਂਜੀ ਅਸੈਸਮੈਂਟ ਕਰਨੇ ਵਿੱਚ ਕਿੰਨਾ ਸਮਾਂ ਲੱਗਦਾ ਲੋਕ ਦਾ ਨਾ ਜਾਏ ਜਾਂ ਲੋਕ ਦਾ ਵੇਖਿਆ ਲੋਕ ਦਾ ਤੇ ਕੀ ਕੰਮ ਹਾਂਜੀ ਲੋਕ ਦਾ ਕੀ ਕੰਮ ਲੋਕ ਨਹੀਂ ਹੁੰਦੀ ਸਰ ਉਹ ਫਰਨਸ ਆਇਲ ਹੁੰਦਾ ਉਹ ਮਤਲਬ ਰੇਲਵੇ ਦਾ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਬਣਦਾ ਉਹ ਤੇ ਖਿੱਜ ਜਾਂਦਾ ਉਹ ਅਸੈਸਮੈਂਟ ਮੈਂ ਔਂਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਜੀ ਸਾਡੀ ਘਟਨਾਵਾਂ ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ 12:10 ਦੇ ਦਿੱਤੇ ਕਿ ਸਾਡੇ ਅੰਦਰ ਕੋਈ ਲਿਕਵਿਡ ਔਇਲ ਪਿਆ ਉਹਨੂੰ ਅੱਗ ਲੱਗ ਗਈ ਆ ਤੇ ਰਾਹ ਚ ਆਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ 베ਰਿੰਗ ਕਾਲਜ ਦਾ ਏਰੀਆ ਨਾਲ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ ਉਹਦਾ ਕੋਈ ਹੱਲ ਹੋਣਾ ਚਾਹੀਦਾ ਕਿਤੇ ਵੀ ਅੱਗ ਲੱਗਦੀ ਹੈ ਜਦੋਂ ਵੀ ਗੱਡੀਆਂ ਕਹ ਲਓ ਭਈ ਇਧਰੋਂ ਇਸ ਰੋਡ ਤੋਂ ਅੱਗੇ ਲੈ ਜਾਣੀਆਂ ਹੋਣ ਤਾਂ ਉਥੇ 15-20 ਮਿੰਟ ਖਰਾਬ ਹੋ ਜਾਂਦੇ ਆ ਜਦੋਂ ਇੱਥੇ ਤੁਸੀਂ ਪਹੁੰਚੇ ਮੌਕੇ ਤੇ ਕੀ ਲਿਖਿਆ ਲਾ ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਬੱਚਾ ਬਣਾਇਆ ਉਹਦੇ ਵਿੱਚ ਜੋ ਵੀ ਲੀਕੋਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ 20 ਕ ਦੇ ਮਿੰਟ 20 ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ